ਕੋਰੋਨਾ ਹੁਣ ਫਿਰ ਤੋਂ ਡਰਾਉਣ ਲੱਗ ਗਿਆ। 3000 ਤੋਂ ਪਾਰ ਇਸ ਦੇ ਕੇਸ ਜਿਹੜੇ ਕਿ ਪਹੁੰਚ ਚੁੱਕੇ ਨੇ, ਤਾਂ ਤੁਸੀਂ ਵੀ ਸਾਵਧਾਨ ਰਹੋ, ਮਾਸਕ ਜ਼ਰੂਰ ਪਾਓ ਤੇ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖੋ। ਦੇਸ਼ ਭਰ ਦੇ ਵਿੱਚ ਕਰੋਨਾ ਇੱਕ ਵਾਰ ਫਿਰ ਆਪਣੇ ਪੈਰ ਪਸਾਰ ਰਿਹਾ ਹੈ। ਕੇਂਦਰੀ ਸਿਹਤ ਮੰਤਰਾਲੇ ਵੱਲੋਂ ਜਾਰੀ ਅੰਕੜਿਆਂ ਦੇ ਮੁਤਾਬਕ ਸ਼ਨੀਵਾਰ 31 ਮਈ 2025 ਤੱਕ ਭਾਰਤ ਦੇ ਵਿੱਚ ਕੋਵਿਡ-19 ਦੇ 3395 ਐਕਟਿਵ ਕੇਸ ਦਰਜ ਕੀਤੇ ਗਏ ਨੇ। ਸਭ ਤੋਂ ਵੱਧ 1336 ਕੇਸ ਕੇਰਲਾ ਵਿੱਚ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਮਹਾਰਾਸ਼ਟਰ ਅਤੇ ਦਿੱਲੀ ਦੇ ਵਿੱਚ ਵੀ ਸਭ ਤੋਂ ਵੱਧ ਮਰੀਜ਼ ਮਿਲੇ ਨੇ। ਪਿਛਲੇ 2 ਸਾਲਾਂ ਦੇ ਦੌਰਾਨ ਇਹ ਪਹਿਲੀ ਵਾਰ ਹੋਇਆ ਕਿ ਕੋਵਿਡ ਦੇ ਸਰਗਰਮ ਕੇਸ 3000 ਤੋਂ ਪਾਰ ਹੋ ਗਏ ਨੇ। ਜੀ ਹਾਂ, ਕੇਂਦਰ ਸਰਕਾਰ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਪਿਛਲੇ 24 ਘੰਟਿਆਂ ਦੇ ਦੌਰਾਨ ਦੇਸ਼ ਦੇ ਵਿੱਚ ਕਰੋਨਾ ਨਾਲ 4 ਲੋਕਾਂ ਦੀ ਮੌਤ ਵੀ ਹੋਈ ਹੈ। ਦਿੱਲੀ, ਕੇਰਲ, ਕਰਨਾਟਕ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਇੱਕ ਮਰੀਜ਼ ਦੀ ਮੌਤ ਦਰਜ ਕੀਤੀ ਗਈ ਹੈ। ਮਹਾਰਾਸ਼ਟਰ ਦੇ ਵਿੱਚ 465, ਦਿੱਲੀ ਵਿੱਚ 375, ਗੁਜਰਾਤ ਦੇ ਵਿੱਚ 265, ਕਰਨਾਟਕ ਦੇ ਵਿੱਚ 234, ਪੱਛਮੀ ਬੰਗਾਲ ਦੇ ਵਿੱਚ 205, ਤਮਿਲਨਾਡੂ ਵਿੱਚ 185 ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀ 110 ਤੋਂ ਪਾਰ ਕੋਵਿਡ-19 ਦੇ ਨਵੇਂ ਕੇਸ ਸਾਹਮਣੇ ਆਏ ਨੇ। ਦੇਸ਼ ਦੇ ਵਿੱਚ 22 ਮਈ ਨੂੰ ਕੋਵਿਡ ਦੇ ਕੁੱਲ 257 ਐਕਟਿਵ ਕੇਸ ਸੀ। 26 ਮਈ ਤੱਕ ਇਹ ਗਿਣਤੀ ਵੱਧ ਕੇ 1010 ਹੋ ਗਈ ਸੀ। ਸ਼ਨੀਵਾਰ ਨੂੰ ਇਹ 3395 ਤੱਕ ਪਹੁੰਚ ਗਈ ਹੈ। ਅੰਕੜਿਆਂ ਦੇ ਅਨੁਸਾਰ ਪਿਛਲੇ 24 ਘੰਟਿਆਂ ਵਿੱਚ 685 ਨਵੇਂ ਕੇਸ ਸਾਹਮਣੇ ਆਏ ਅਤੇ 4 ਮੌਤਾਂ ਵੀ ਹੋ ਗਈਆਂ ਨੇ। ਕੇਰਲ ਦੇ ਵਿੱਚ ਕੋਰੋਨਾ ਦੇ ਨਾਲ 5 ਲੋਕਾਂ ਦੀ ਮੌਤ ਹੋਈ ਹੈ। ਜਨਵਰੀ 2025 ਦੇ ਦੌਰਾਨ ਸਭ ਤੋਂ ਵੱਧ ਮੌਤਾਂ ਮਹਾਰਾਸ਼ਟਰ ਦੇ ਵਿੱਚ ਹੋਈਆਂ, ਜਿੱਥੇ ਕੁੱਲ 7 ਲੋਕਾਂ ਦੀ ਜਾਨ ਚਲੀ ਗਈ ਸੀ। ਤਾਂ ਬਿਲਕੁਲ ਹੁਣ ਸਾਵਧਾਨੀ ਵਰਤਣ ਦੀ ਲੋੜ ਹੈ। ਜੇਕਰ ਬੱਚਿਆਂ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਹੋਰ ਲੱਛਣ ਹਨ ਤਾਂ ਤੁਰੰਤ ਉਹਨਾਂ ਦਾ ਚੈੱਕਅਪ ਕਰਾਇਆ ਜਾਵੇ ਤੇ ਹਫਤੇ ਪ੍ਰਤੀ ਹਫਤੇ ਰੈਗੂਲਰ ਆਪਣਾ ਬਾਡੀ ਹੈਲਥ ਚੈੱਕਅਪ ਵੀ ਜ਼ਰੂਰ ਕਰਵਾਇਆ ਜਾਵੇ ਤੇ ਆਪਣੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।